Meritorious School, Meritorious Teacher Union ਜਿੰਦਾਬਾਦ, ਜਿੰਦਾਬਾਦ।
ਅੱਜ ਸੰਗਰੂਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਬਾਹਰ ਮੈਰੀਟੋਰੀਅਸ ਸਕੂਲ ਦੇ ਅਧਿਆਪਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਪ੍ਰਦਰਸ਼ਨਕਾਰੀ ਅਧਿਆਪਕਾਂ ਨੂੰ ਪੁਲਿਸ ਵੱਲੋਂ ਰੋਕਿਆ ਗਿਆ। ਅਧਿਆਪਕਾਂ ਨੇ ਕਿਹਾ ਕਿ ਪਿਛਲੇ ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ। ਉਹਨਾਂ ਦੱਸਿਆ ਕਿ ਅੱਜ ਉਹ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੀਟਿੰਗ ਦੀ ਤਰੀਕ ਲਏ ਬਿਨਾਂ ਇੱਥੋਂ ਨਹੀਂ ਹਿੱਲਣਗੇ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸਿੱਖਿਆ ਪ੍ਰਣਾਲੀ ਦੇ ਬਦਲਾਅ ਦੀਆਂ ਵੱਡੀਆਂ-ਵੱਡੀਆਂ ਗੱਲਾਂ ਕਰਦੀ ਸੀ, ਪਰ ਮੌਜੂਦਾ ਸਮੇਂ ਉਹਨਾਂ ਦੀ ਹੀ ਸੁਣਵਾਈ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ। ਅਧਿਆਪਕਾਂ ਨੇ ਦੱਸਿਆ ਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਹੋਣਹਾਰ ਬੱਚੇ ਅੱਗੇ ਲਿਆਂਦੇ ਨੇ। ਉਹਨਾਂ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਜਲਦ ਤੋਂ ਜਲਦ ਧਿਆਨ ਦੇਵੇ।
ਕੀ ਨਾਮ ਜੀ?
ਮੇਰਾ ਨਾਮ ਟੀਨਾ ਹੈ।
ਮੈਮ, ਅੱਜ ਆਏ ਹੋ ਸੀਐਮ ਦੀ ਕੋਠੀ ਮੂਹਰੇ, ਕੀ ਕੀ ਮੰਗਾਂ ਨੇ ਕੀ ਤੇ ਕੀ ਧਰਨਾ?
ਸਰ, ਬੇਸਿਕਲੀ ਸਾਡੀ ਇੱਕੋ ਹੀ ਡਿਮਾਂਡ ਹੈ ਔਰ ਪਿਛਲੇ ਗਿਆਰਾਂ ਸਾਲ ਦੀ ਇਹੀ ਚੱਲ ਰਹੀ ਹੈ। ਪਹਿਲੇ ਵਾਲੀ ਸਰਕਾਰਾਂ ਦੇ ਅੱਗੇ ਵੀ ਆਪਾਂ ਇਹੀ ਡਿਮਾਂਡ ਰੱਖੀ ਸੀ ਤੇ ਰਾਈਟ now ਇਸ ਸਰਕਾਰ ਦੇ ਅੱਗੇ ਵੀ ਆਪ ਸਾਡੀ ਇਹੀ ਡਿਮਾਂਡ ਹੈ to regular regularise the meritorious staff in the Department of Education. ਇਹਦੇ ਇਲਾਵਾ ਸਾਡੀ ਕੋਈ ਡਿਮਾਂਡ ਹੋਰ ਨਹੀਂ ਹੈ।
ਅੱਜ ਆਏ ਸੀਗੇ, ਪੁਲਿਸ ਵੱਲੋਂ ਵੀ ਧੱਕਾ ਮੁੱਕੀ ਗਈ ਹੈ, ਕੀ ਕਹਿਣਾ?
ਬਿਲਕੁਲ। ਦੇਖੋ ਜੀ, ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਹੈ। ਅ, ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖਹਿਬਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ। ਐਜੂਕੇਸ਼ਨ ਮਿਨਿਸਟਰ ਕੋਲ ਜਾਓ ਤਾਂ ਉਹ ਕਹਿੰਦੇ ਵੀ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ, ਤੁਸੀਂ ਸੀਐਮ ਨਾਲ ਗੱਲ ਕਰੋ, ਪਾਵਰ ਉਹਨਾਂ ਕੋਲ ਹੈ। ਵਿੱਤ ਮੰਤਰੀ ਕੋਲ ਜਾਂਦੇ ਆ, ਉਹ ਜਾਂ ਤਾਂ ਸਾਡੀ ਮੀਟਿੰਗਸ ਪੋਸਟਪੋਨ ਕਰਦੇ ਰਹਿੰਦੇ ਨੇ ਤੇ ਜਾਂ ਸਾਡੀ ਸੁਣਵਾਈ ਨਹੀਂ ਹੈਗੀ। ਸੀਐਮ ਸਰ ਜਿਹੜੇ ਸਾਡੇ ਸਕੂਲਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਾਈ ਰੂਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਹੁੰਦੀ ਹੈ, ਬੀਓਜੀ ਦੇ ਥਰੂ ਕਰ ਲਓ ਜਾਂ ਵੈਸੇ ਕਹਿ ਲਓ, ਲੇਕਿਨ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ। ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ, ਤਾਂ ਮੈਨੂੰ ਉਹ ਦਰਵਾਜ਼ਾ ਹੀ ਦੱਸ ਦਿਓ ਵੀ ਕਿਹੜਾ ਦਰਵਾਜ਼ਾ ਜਿਹੜਾ ਜਿਹੜਾ ਤੁਹਾਡਾ ਖੁੱਲ੍ਹਾ ਹੈ, ਜਿੱਥੋਂ ਜਾ ਕੇ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਬਾਕੀ ਦਰਵਾਜ਼ੇ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ। ਫਿਰ ਸਾਡੇ ਕੋਲ ਇੱਕੋ ਇੱਕ ਇਹੀ ਤਰੀਕਾ ਬਚਦਾ ਕਿ ਆਪਾਂ ਸੰਗਰੂਰ ਆ ਜਾਈਏ, ਇਹਨਾਂ ਨਾਲ ਭਿੜੀਏ ਤੇ ਇਹਨਾਂ ਤੋਂ ਮੀਟਿੰਗ ਲੈ ਕੇ ਜਾਈਏ। ਹੁਣ ਤਾਂ ਸਾਡਾ ਮੀਟਿੰਗ ਦਾ ਵੀ ਮੁੱਦਾ ਨਹੀਂ ਰਹਿ ਗਿਆ, because ਇਹਨਾਂ ਦੀ ਮੀਟਿੰਗਸ ਮੀਟਿੰਗਸ ਆ ਇੱਕ ਮਜ਼ਾਕ ਬਣ ਗਈਆਂ। ਇਹਨਾਂ ਨੇ ਮੀਟਿੰਗ ਨਾ ਮੀਟਿੰਗ ਦੇ ਦੇ ਕੇ ਡੰਗ ਟਪਾ ਰਹੇ ਨੇ। ਮੀਟਿੰਗ ਤੇ ਬੁਲਾ ਲੈਂਦੇ ਨੇ, ਸੁਣ ਲੈਂਦੇ ਨੇ, ਕਿ ਸੁਣਦੇ ਮਨ ਕੀਤਾ ਸੁਣ ਲਿਆ, ਨਹੀਂ ਕੀਤਾ ਨਾ ਤਾਂ ਨਹੀਂ ਸੁਣਨਾ, ਤਾਂ ਨਵੀਂ ਮੀਟਿੰਗ ਆ ਜਾਏਗੀ ਤੁਹਾਡੇ ਕੋਲ। ਬਸ ਮੀਟਿੰਗ ਲਈ ਚਲੋ, ਉਹਦਾ ਹੱਲ ਕੋਈ ਨਹੀਂ, ਸੋਲੂਸ਼ਨ ਕੋਈ ਨਹੀਂ। ਹੁਣ ਤੱਕ ਆਪਾਂ ਆਲਮੋਸਟ ਆਲਮੋਸਟ ਪੰਜ ਤੋਂ ਛੇ, ਛੇ ਤੋਂ ਛੇ ਤੋਂ ਸੱਤ ਮੀਟਿੰਗਸ ਆਪਾਂ ਐਜੂਕੇਸ਼ਨ ਮਿਨਿਸਟਰ ਨਾਲ ਕਰ ਚੁੱਕੇ ਹਾਂ ਔਰ ਇੰਨੀਆਂ ਮੀਟਿੰਗਸ ਆਪਾਂ ਵਿੱਤ ਮੰਤਰੀ ਨਾਲ ਕਰ ਚੁੱਕੇ ਹਾਂ, ਇੰਨੀਆਂ ਮੀਟਿੰਗਸ ਆਪਾਂ ਅਲੱਗ-ਅਲੱਗ ਮੰਤਰੀਆਂ ਨਾਲ, ਐਮਐਲਏਜ਼ ਨਾਲ ਕਰ ਚੁੱਕੇ ਹਾਂ, ਲੇਕਿਨ ਅੱਜ ਵੀ ਸਾਡਾ ਕੋਈ ਸੋਲੂਸ਼ਨ ਨਹੀਂ ਨਿਕਲਿਆ ਇਹਨਾਂ ਕੋਲ।
ਅੱਜ ਧਰਨੇ ਦੀ ਕੀ ਰੂਪ ਰੇਖਾ ਰਹੇਗੀ, ਕਿੰਨੀ ਦੇਰ ਤੱਕ ਧਰਨਾ ਰਹੇਗਾ?
ਸਰ, ਇਹ ਧਰਨਾ ਹੁਣ ਅੱਜ ਆਪਾਂ ਸੀਐਮ ਸਰ ਦੀ ਮੀਟਿੰਗ ਦੀ ਡਿਮਾਂਡ ਕੀਤੀ ਹੈ, ਨਹੀਂ ਮਿਲਦੀ ਤਾਂ ਆਪਾਂ ਬੈਠੇ ਹਾਂ, ਕੋਈ ਨਹੀਂ, ਟਾਈਮ ਹੈਗਾ ਸਾਡਾ, ਇਹਨਾਂ ਕੋਲ ਵੀ ਟਾਈਮ ਵਾਧੂ ਹੋਏਗਾ, ਜੇ ਜੇ ਇਹਨਾਂ ਕੋਲ ਹੈ ਤਾਂ ਵੀ ਆਪਾਂ ਆਪਾਂ ਵੀ ਬੈਠੇ ਹਾਂ, ਆਪਾਂ ਅੱਜ ਆਪਣੀ ਗੱਲ ਮਨਵਾਏ ਬਗੈਰ ਨਹੀਂ ਜਾਣਾ ਇੱਥੋਂ।
ਕੀ ਨਾਮ?
ਵਿਕਾਸ।
ਵਿਕਾਸ ਜੀ, ਕੀ ਕਹਿਣਾ ਚਾਹੋਗੇ ਕਿ ਜਦੋਂ ਸਰਕਾਰ ਆਈ ਸੀ ਉਹ ਤੋਂ ਬਾਅਦ ਕਹਿੰਦੇ ਸੀ ਕਿ ਉਹ ਧਰਨਾ ਨਹੀਂ ਲੱਗੇਗਾ, ਕੋਈ ਧੱਕਾ ਮੁੱਕੀ, ਕੀ ਕਹਿਣਾ ਚਾਹੋਗੇ?
ਸਰ, ਜਦੋਂ ਦੋ ਹਜ਼ਾਰ ਬਾਈ ਵਿੱਚ ਆਪ ਸਰਕਾਰ ਆਈ ਸੀ, ਵਾਕਈ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਐਜੂਕੇਸ਼ਨ ਦੇ ਨਾਮ ਤੇ ਅ, ਸਰਕਾਰ ਇਹ ਆਈ ਹੈ ਤੇ ਐਜੂਕੇਸ਼ਨ ਦਾ ਜ਼ਰੂਰ ਭਲਾ ਕਰੇਗੀ। ਬਟ ਅੱਜ ਬੜੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ ਕਿ ਗਿਆਰਾਂ ਸਾਢੇ ਗਿਆਰਾਂ ਸੌ ਦਿਨ ਹੋ ਚੁੱਕੇ ਹਨ, ਬਟ ਸਰਕਾਰ ਨੇ ਐਜੂਕੇਸ਼ਨ ਦੇ ਨਾਮ ਤੇ ਸਿਰਫ ਫਰਾਡ ਹੀ ਕੀਤਾ ਹੈ। ਉਹਨਾਂ ਨੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕੀਤਾ, ਬਟ ਇਹ ਸਾਰੀ ਸਿੱਖਿਆ ਕ੍ਰਾਂਤੀ ਬਿਲਕੁਲ ਫੋਕੀ ਹੈ, ਨਕਾਰਾ ਹੈ। ਸਾਡੇ ਸ- ਸਾਡੇ ਸਕੂਲ ਦੇ ਟੀਚਰ ਇੰਨੇ ਬਿਹਤਰ ਨਤੀਜੇ ਨਤੀਜੇ ਹਰ ਸਾਲ ਦੇ ਰਹੇ ਹਨ, ਬਟ ਕੋਈ ਸਾਰ ਨਹੀਂ ਲੈ ਰਹੀ ਇਹ ਸਰਕਾਰ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅ, ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਸੀ, ਇੱਕ ਸੌ ਸਤਾਰਾਂ ਐਮੀਨੈਂਸ ਸਕੂਲ ਇਹਨਾਂ ਨੇ ਖੋਲ੍ਹੇ ਆ, ਜਿਨ੍ਹਾਂ ਵਿੱਚੋਂ ਸਿਰਫ ਔਰ ਸਿਰਫ ਦੋ ਮੈਰਿਟਸ ਜਿਹੜੀਆਂ ਆਈਆਂ, ਤੇ ਸਾਡੇ ਸਕੂਲ ਜਿਹੜੇ ਸਿਰਫ ਦਸ ਸਕੂਲ ਹਨ ਮੈਰੀਟੋਰੀਅਸ ਸਕੂਲ, ਉਹਨਾਂ ਵਿੱਚੋਂ ਅਸੀਂ ਦਸ ਸਕੂਲਾਂ ਵਿੱਚੋਂ ਸੈਂਤੀ ਮੈਰਿਟਸ ਪ੍ਰੋਡਿਊਸ ਕੀਤੀਆਂ। ਜੇਕਰ ਇਕਤਾਲੀ ਬੱਚੇ ਆਈਆਈਟੀ 'ਚ ਸਿਲੈਕਟ ਹੋਏ, ਉਹਨਾਂ ਵਿੱਚੋਂ ਇੱਕੀ ਬੱਚੇ ਸਾਡੇ ਸਕੂਲ ਦੇ ਸੀ। ਮਤਲਬ ਕਿ ਨੀਟ ਵਿੱਚ ਵੀ ਜਿਹੜਾ ਸੱਠ ਤੋਂ ਸੱਤਰ ਪਰਸੈਂਟ ਜਿਹੜੇ ਇ- ਬੱਚੇ ਜਿਹੜੇ ਸਾਡੇ ਸਕੂਲ ਦੇ ਆ। ਤੇ ਮੈਰਿਟਾਂ ਲਾ ਲਓ, ਨੀਟ ਦੇ ਰਿਜ਼ਲਟ ਲਾ ਲਓ, ਸੀਐਮਏ ਦੇ ਰਿਜ਼ਲਟ ਲਾ ਲਓ, ਜੇਈ ਦੇ ਰਿਜ਼ਲਟ ਲਾ ਲਓ, ਹਰੇਕ ਰਿਜ਼ਲਟ ਆਪਣੇ ਰਿਜ਼ਲਟ ਦੇ ਵਿੱਚ ਇਨਕਲੂਡ ਕਰਕੇ ਦੱਸਦੇ ਹਨ, ਬਟ ਕਦੀ ਵੀ ਸਾਡੀ ਸਾਰ ਨਹੀਂ ਲੈਂਦੇ। ਹੁਣ ਸਾਡੀ ਨਾ ਸਾਰ ਕੋਈ ਸਿੱਖਿਆ ਮੰਤਰੀ ਲੈ ਰਿਹਾ, ਨਾ ਮੁੱਖ ਮੰਤਰੀ ਲੈ ਰਿਹਾ, ਨਾ ਸਾਡਾ ਸਾਥ ਕੋਈ ਹੋਰ ਦੇ ਰਿਹਾ, ਤੇ ਅਸੀਂ ਕਿੱਥੇ ਜਾਈਏ? ਜਾਈਏ ਤੇ ਕਿੱਥੇ ਜਾਈਏ? ਗਿਆਰਾਂ ਸਾਲ ਦੇ ਅਸੀਂ ਸੜਕਾਂ ਤੇ ਰੁਲਦੇ ਪਏ ਆ। ਇੰਨੇ ਪੜ੍ਹੇ ਲਿਖੇ ਸੜਕਾਂ ਦੇ ਰੋਲਣ ਲਈ ਥੋੜ੍ਹਾ ਆਪਾਂ ਇੰਨੀ ਮਿਹਨਤ ਕੀਤੀ ਹੈ।
ਬਹੁਤ ਹੀ ਪਿਆਰ ਤੇ ਸਤਿਕਾਰ ਨਾਲ
ਸਾਨੂੰ ਆਪਣੇ ਬਣਦੇ ਹੱਕ ਦਿੱਕੇ ਦਿੱਤੇ ਜਾਣ, ਇਹੀ ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ।
ਮੈਰੀਟੋਰੀਅਸ ਟੀਚਰ ਯੂਨੀਅਨ ਦੇ ਸੱਦੇ ਤੇ ਤੁਸੀਂ ਅੱਜ ਤਪਦੀ ਗਰਮੀ ਤੇ ਕੁਝ ਠੰਡ ਦੇ ਮੌਸਮ ਦੇ ਵਿੱਚ ਦੋਵੇਂ ਤਰ੍ਹਾਂ ਦਾ ਮੌਸਮ ਤੁਸੀਂ ਹੰਢਾ ਰਹੇ ਹੋ।
ਤੇ ਸਾਡੇ ਸਕੂਲ ਦੀ ਵੀ ਸਾਰ ਲਿੱਤੀ ਜਾਵੇ, ਸਾਡੀ ਵੀ ਸਾਰ ਲਿੱਤੀ ਜਾਵੇ, ਸਾਨੂੰ ਬਣਦੇ ਹੱਕ ਦਿੱਤੇ ਜਾਣ ਤੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਐਕਚੁਅਲ ਵਿੱਚ ਜਿਹੜੀ ਹੈ ਇਸੇ ਸਕੂਲਾਂ ਤੋਂ ਹੀ ਆਣੀ ਹੈ, ਇਸੇ ਸਕੂਲਾਂ ਤੋਂ ਹੀ ਆ ਰਹੀ ਹੈ।
ਪੰਜਾਬ ਸਰਕਾਰ ਜਿਸ ਤਰ੍ਹਾਂ ਦੇ ਵਾਅਦੇ ਤੁਹਾਡੇ ਨਾਲ ਕਰਕੇ ਆਏ ਸੀ ਤੇ ਸਾਰੀ।
ਸੋ ਜੈ ਜਨਤਾ, ਜੈ ਸੰਘਰਸ਼।